ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੂੰ ਲਾਹੌਰ ਦੀ ਸੰਗਤ ਨੇ ਬੇਨਤੀ ਕੀਤੀ, ਮਹਾਰਾਜ ਕਦੇ ਸਾਡੇ ਵੀ ਘਰਾਂ ਦੇ ਵਿੱਚ ਚਰਨ ਪਾਇਓ ਮਹਾਰਾਜ। ਪਾਤਸ਼ਾਹ ਜੀ ਲਾਹੌਰ ਦੀ ਸੰਗਤ ਦਾ ਪਿਆਰ ਦੇਖ ਕੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਲਾਹੌਰ ਜਾਣ ਵਾਸਤੇ ਰਾਜੀ ਹੋ ਗਏ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਲਾਹੌਰ ਦੀ ਧਰਤੀ ਤੇ ਪਹੁੰਚੇ। ਲਾਹੌਰ ਦੇ ਲੋਕ ਪਾਤਸ਼ਾਹ ਦਾ ਬੜਾ ਸਤਿਕਾਰ ਕਰ ਰਹੇ ਨੇ, ਰੋਜ਼ ਦੀਵਾਨ ਸਜਦਾ ਹੈ ਤੇ ਮਹਾਰਾਜ ਹਰ ਰੋਜ਼ ਇੱਕ ਘਰ ਦੇ ਵਿੱਚ ਜਾਂਦੇ ਨੇ ਤੇ ਉਸ ਘਰ ਵਿੱਚ ਗੁਰਬਾਣੀ ਦੀ ਵਰਖਾ ਹੁੰਦੀ ਹੈ, ਲੰਗਰ ਚੱਲਦਾ ਹੈ, ਸੰਗਤ ਲੰਗਰ ਛਕਦੀ ਹੈ ਤੇ ਉਹ ਘਰ, ਉਹ ਪਰਿਵਾਰ ਸੇਵਾ ਕਰਦਾ। ਇਸੇ ਤਰ੍ਹਾਂ ਮਹਾਰਾਜ ਰੋਜ਼ ਹੀ ਇੱਕ ਇੱਕ ਘਰ ਜਾਂਦੇ ਸੀ, ਇੱਕ ਇੱਕ ਘਰ। ਤੇ ਉਸੇ ਹੀ ਲਾਹੌਰ ਦੇ ਵਿੱਚ ਸ਼ਾਹਬਾਜ਼ਪੁਰ ਪਿੰਡ ਦੇ ਵਿੱਚ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦਾ ਇੱਕ ਸਿੱਖ ਰਹਿੰਦਾ ਜਿਹੜਾ ਗਰੀਬ ਬੜਾ। ਉਹਨੇ ਮਹਾਰਾਜ ਨੂੰ ਦੇਖਿਆ ਵੀ ਮਹਾਰਾਜ ਹਰੇਕ ਦੇ ਘਰ ਜਾਂਦੇ ਐ, ਲੰਗਰ ਛਕਦੇ ਐ, ਦੀਵਾਨ ਸਜਦਾ ਹੈ, ਸੰਗਤਾਂ ਦੀ ਸੇਵਾ ਹੁੰਦੀ ਹੈ। ਉਹ ਮਨ ਹੀ ਮਨ ਸੋਚਦਾ ਵੀ ਮਹਾਰਾਜ ਸਾਡੇ ਘਰ ਵੀ ਆਉਣਗੇ, ਮੇਰਾ ਵੀ ਜੀ ਕਰਦਾ ਵੀ ਮਹਾਰਾਜ ਸਾਡੇ ਘਰ ਆਉਣ, ਸਾਡੇ ਘਰ ਦੀਵਾਨ ਸਜੇ, ਬਾਣੀ ਦੀ ਵਰਖਾ ਹੋਵੇ, ਮੈਂ ਵੀ ਲੰਗਰ ਛਕਾਵਾਂ। ਪਰ ਫੇਰ ਸੋਚ ਲੈਂਦਾ ਵੀ ਭਲਿਆ ਤੂੰ ਤੇ ਗਰੀਬ ਬੜਾ, ਤੇਰੇ ਤੇ ਆਪਣੇ ਘਰ ਦਾ ਗੁਜ਼ਾਰਾ ਮਸਾਂ ਹੁੰਦਾ ਹੈ ਤੇ ਮਹਾਰਾਜ ਇਕੱਲੇ ਨਹੀਂ ਆਉਣਗੇ, ਮਹਾਰਾਜ ਦੇ ਨਾਲ ਸੰਗਤ ਵੀ ਆਏਗੀ, ਇੰਨਾ ਪ੍ਰਬੰਧ ਕਿੱਥੋਂ ਕਰੇਗਾ? ਰੋਜ਼ ਸੋਚਦਾ, ਫਿਰ ਟਾਲ ਮਟੋਲ ਜੇ ਕਰ ਦਿੰਦਾ ਆਪਣੇ ਮਨ ਨੂੰ, ਰੋਜ਼ ਹੀ ਇਕੱਲਾ ਹੀ ਗੱਲਾਂ ਕਰ ਲੈਂਦਾ। ਇੱਕ ਦਿਨ ਉਹ ਗਰੀਬ ਸਿੱਖ ਉਦਾਸ ਜਿਹਾ ਚਿਹਰਾ ਲੈ ਕੇ ਆਪਣੇ ਘਰ ਦੇ ਵਿੱਚ ਬੈਠਾ। ਉਦਾਸ ਜਿਹਾ ਚਿਹਰਾ ਹੈ, ਮਨ ਵਿੱਚ ਉਦਾਸੀ ਹੈ। ਪੁੱਤਰ ਨੇ ਪੁੱਛਿਆ ਵੀ ਪਿਤਾ ਜੀ ਕੀ ਗੱਲ, ਅੱਜ ਚਿਹਰੇ ਤੇ ਉਦਾਸੀ ਹੈ, ਕੀ ਮੈਂ ਇਸ ਉਦਾਸੀ ਦਾ ਕਾਰਨ ਪੁੱਛ ਸਕਦਾ?
ਪਿਤਾ ਨੇ ਕਿਹਾ, ਕੁਝ ਨਹੀਂ ਪੁੱਤ, ਬਸ ਵੈਸੇ ਹੀ। ਪਿਤਾ ਜੀ, ਕੋਈ ਨਾ ਕੋਈ ਗੱਲ ਤੇ ਹੈ। ਫਿਰ ਪੁੱਤ ਦੇ ਜ਼ੋਰ ਪਾਉਣ ਤੇ ਪਿਤਾ ਦੱਸਦਾ ਹੈ ਵੀ ਪੁੱਤਰ ਜੀ, ਤੈਨੂੰ ਵੀ ਪਤਾ ਵੀ ਆਪਣੇ ਨਗਰ ਲਾਹੌਰ ਦੇ ਵਿੱਚ, ਆਪਣੇ ਪਿੰਡ ਸ਼ਾਹਬਾਜ਼ਪੁਰ ਦੇ ਵਿੱਚ ਪੰਜਵੇਂ ਗੁਰੂ ਨਾਨਕ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਆਏ ਹੋਏ ਨੇ। ਪੁੱਤਰ ਨੇ ਕਿਹਾ, ਹਾਂ ਪਿਤਾ ਜੀ, ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਆਏ, ਮੈਨੂੰ ਵੀ ਪਤਾ ਹੈ। ਪਰ ਪੁੱਤਰ ਜੀ, ਜਦੋਂ ਮੈਂ ਰਸਤੇ ਵਿੱਚ ਦੀ ਲੰਘਦਾ ਤੇ ਮਹਾਰਾਜ ਹਰੇਕ ਦੇ ਘਰ ਜਾਂਦੇ ਨੇ, ਹਰੇਕ ਉਹਨਾਂ ਨੂੰ ਆਪਣੇ ਘਰ ਵਿੱਚ ਬੁਲਾਉਂਦਾ ਹੈ, ਦੀਵਾਨ ਸਜਦੇ ਨੇ, ਬਾਣੀ ਦੀ ਵਰਖਾ ਹੁੰਦੀ ਹੈ, ਉਹਨਾਂ ਨੂੰ ਪ੍ਰਸ਼ਾਦਾ ਛਕਾਇਆ ਜਾਂਦਾ ਹੈ। ਮਹਾਰਾਜ ਰਾਜੇ ਮਹਾਰਾਜਿਆਂ ਦੇ ਘਰ, ਅਮੀਰਾਂ ਦੇ ਘਰ ਜਾ ਰਹੇ ਨੇ, ਜੋ ਵੀ ਉਹਨਾਂ ਨੂੰ ਬੁਲਾਉਂਦਾ ਹੈ। ਤੇ ਪੁੱਤਰ ਜੀ, ਮੇਰਾ ਵੀ ਮਨ ਸੀ ਵੀ ਮੈਂ ਵੀ ਮਹਾਰਾਜ ਨੂੰ ਬੇਨਤੀ ਕਰਾਂ ਵੀ ਸਾਡੇ ਘਰ ਵੀ ਆਓ, ਪ੍ਰਸ਼ਾਦਾ ਛਕਿਓ, ਸਾਡੇ ਘਰ ਨੂੰ ਵੀ ਭਾਗ ਲਾਇਓ। ਤੇ ਪੁੱਤਰ ਨੇ ਕਿਹਾ, ਫਿਰ ਕੀ ਹੋਇਆ ਪਿਤਾ ਜੀ, ਆਪਾਂ ਵੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੂੰ ਬੁਲਾ ਲੈਨੇ ਆ। ਪਿਤਾ ਕਹਿੰਦਾ, ਪੁੱਤਰ ਜੀ, ਆਪਾਂ ਗਰੀਬ ਹਾਂ, ਆਪਾਂ ਗਰੀਬ ਹਾਂ, ਪਤਾ ਨਹੀਂ ਮਹਾਰਾਜ ਦੇ ਨਾਲ ਕਿੰਨੀ ਕੁ ਸੰਗਤ ਆਏਗੀ। ਆਪਣਾ ਤੇ ਆਪਣਾ ਗੁਜ਼ਾਰਾ ਮਸਾਂ ਹੁੰਦਾ ਵੀ ਸੰਗਤ ਨੂੰ ਤੇ ਗੁਰੂ ਪਾਤਸ਼ਾਹ ਨੂੰ ਕੀ ਖਵਾਵਾਂਗੇ ਆਪਾਂ। ਪੁੱਤਰ ਨੇ ਕਿਹਾ, ਪਿਤਾ ਜੀ ਫਿਕਰ ਨਾ ਕਰੋ, ਆਪਾਂ ਜਿਸ ਸ਼ਾਹੂਕਾਰ ਕੋਲ ਤੁਸੀਂ ਕੰਮ ਕਰਦੇ ਹੋ ਉਸ ਸ਼ਾਹੂਕਾਰ ਤੋਂ ਕੁਝ ਉਧਾਰ ਪੈਸੇ ਲੈ ਲੈਨੇ ਆ, ਹੌਲੀ ਹੌਲੀ ਵਾਪਸ ਕਰ ਦਿਆਂਗੇ। ਪਿਤਾ ਨੇ ਕਿਹਾ, ਠੀਕ ਹੈ ਪੁੱਤਰ ਜੀ। ਦੋਨੋਂ ਪਿਓ ਪੁੱਤ ਜਿੱਥੇ ਪਿਤਾ ਸ਼ਾਹੂਕਾਰ ਕੋਲ ਕੰਮ ਕਰਦਾ ਸੀ ਨਾ, ਉਹਦੇ ਕੋਲ ਚਲੇ ਗਏ। ਸ਼ਾਹੂਕਾਰ ਨੂੰ ਜਾ ਨਮਸਕਾਰ ਕੀਤੀ। ਸ਼ਾਹੂਕਾਰ ਨੇ ਪੁੱਛਿਆ, ਆਓ ਭਾਈ ਸੰਮਣ ਜੀ, ਕਿਵੇਂ ਆਉਣਾ ਹੋਇਆ? ਆਓ ਸੰਮਣ ਜੀ, ਕਿਵੇਂ ਆਉਣਾ ਹੋਇਆ?
ਉਹ ਗਰੀਬ ਸੰਮਣ ਕਹਿੰਦਾ ਹੈ, ਸ਼ਾਹੂਕਾਰ ਜੀ ਦੇਖੋ ਆਪਣੇ ਨਗਰ ਦੇ ਵਿੱਚ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਆਏ। ਸ਼ਾਹੂਕਾਰ ਨੇ ਕਿਹਾ, ਭਾਈ ਆਏ ਹੋਏ ਨੇ। ਤੇ ਉਹ ਗਰੀਬ ਸਿੱਖ ਭਾਈ ਸੰਮਣ ਜੀ ਕਹਿੰਦੇ ਐ ਵੀ ਸਾਡਾ ਵੀ ਜੀ ਕਰਦਾ ਮਹਾਰਾਜ ਸਾਡੇ ਘਰ ਆਉਣ, ਅਸੀਂ ਵੀ ਲੰਗਰਾਂ ਦੀ ਸੇਵਾ ਕਰੀਏ, ਪ੍ਰਸ਼ਾਦਾ ਛਕਾਈਏ, ਸਾਨੂੰ ਕੁਝ ਪੈਸੇ ਪੰਜ ਸੌ ਰੁਪਈਆ ਉਧਾਰਾ ਦੇ ਦਿਓ, ਹੌਲੀ ਹੌਲੀ ਤੁਹਾਡੇ ਮੋੜ ਦਿਆਂਗੇ। ਗਰੀਬ ਨੂੰ ਤੇ ਕੋਈ ਪੈਸੇ ਵੀ ਨਹੀਂ ਦਿੰਦਾ। ਪੈਸੇ ਦੇਣ ਵਾਲੇ ਨੂੰ ਇਹ ਹੁੰਦਾ ਵੀ ਪਤਾ ਨਹੀਂ ਵਾਪਸ ਕਰਨਗੇ ਕਿ ਨਹੀਂ ਕਰਨਗੇ, ਕਿਵੇਂ ਕਰਨਗੇ ਵਾਪਸ। ਚਲੋ ਸ਼ਾਹੂਕਾਰ ਨੇ ਕਹਿ ਦਿੱਤਾ ਵੀ ਕੋਈ ਗੱਲ ਨਹੀਂ, ਤੁਹਾਨੂੰ ਪੈਸੇ ਦੇ ਦਿਆਂਗੇ, ਜਿੱਦੇ ਲੋੜ ਹੋਈ ਤੁਸੀਂ ਲੈ ਜਿਓ। ਆਸ ਜਗਤੀ ਨਾ, ਆਸ ਹੋ ਗਈ ਵੀ ਸ਼ਾਹੂਕਾਰ ਨੇ ਦੇ ਦੇਣਾ। ਉਹ ਉਹ ਦੋਨੋਂ ਪਿਓ ਪੁੱਤ ਗੁਰੂ ਦੇ ਸਿੱਖ ਸੰਮਣ ਤੇ ਮੂਸਣ, ਸੰਮਣ ਪਿਤਾ ਦਾ ਨਾਮ ਹੈ, ਮੂਸਨ ਪੁੱਤਰ ਦਾ ਨਾਮ ਹੈ। ਦੋਨੋਂ ਪਿਓ ਪੁੱਤ ਖੁਸ਼ੀ-ਖੁਸ਼ੀ ਆਪਣੇ ਘਰ ਗਏ। ਪਿਤਾ ਨੇ ਆਪਣੇ ਪੁੱਤਰ ਮੂਸਨ ਨੂੰ ਕਿਹਾ, ਮੂਸਰ ਚੱਲ ਮਹਾਰਾਜ ਨੂੰ ਬੁਲਾਵਾ ਦੇ ਕੇ ਆਈਏ, ਸੱਦਾ ਦੇ ਕੇ ਆਈਏ, ਮਹਾਰਾਜ ਸਾਡੇ ਘਰ ਆਇਓ। ਦੋਨੋਂ ਪਿਓ ਪੁੱਤ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਕੋਲ ਪਹੁੰਚੇ, ਮਹਾਰਾਜ ਨੂੰ ਨਮਸਕਾਰ ਕੀਤੀ, ਪਾਤਸ਼ਾਹ ਸਾਡੇ ਗਰੀਬ ਦੇ ਘਰ ਵੀ ਚਰਨ ਪਾਇਓ ਮਹਾਰਾਜ, ਸਾਡੇ ਘਰ ਵੀ ਆਇਓ, ਸਾਡਾ ਵੀ ਜੀ ਕਰਦਾ ਤੁਹਾਨੂੰ ਪ੍ਰਸ਼ਾਦਾ ਛਕਾਈਏ। ਮਹਾਰਾਜ ਨੇ ਪਹਿਰੇਦਾਰ ਨੂੰ ਪੁੱਛਿਆ, ਭਾਈ ਕਿਹੜਾ ਦਿਨ ਖਾਲੀ ਹੈ ਜਿਸ ਦਿਨ ਆਪਾਂ ਇਹਨਾਂ ਦੇ ਘਰ ਚੱਲੀਏ? ਸਿੱਖ ਨੇ ਕਿਹਾ, ਮਹਾਰਾਜ ਫਲਾਨਾ ਦਿਨ ਖਾਲੀ ਹੈ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਕਹਿੰਦੇ, ਭਾਈ ਸੰਮਣ ਜੀ ਤੁਹਾਡੇ ਘਰ ਅਸੀਂ ਫਲਾਨੇ ਦਿਨ ਆਵਾਂਗੇ, ਤੁਸੀਂ ਤਿਆਰੀ ਕਰੋ। ਦੋਨੋਂ ਪਿਓ ਪੁੱਤ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੇ ਜਦੋਂ ਘਰ ਆਉਣ ਵਾਸਤੇ ਹਾਂ ਕੀਤੀ ਨਾ ਤੇ ਬੜੇ ਖੁਸ਼ ਹੋਏ। ਪਹਿਲਾਂ ਤੇ ਮਨ ਵਿੱਚ ਬੜੀਆਂ ਗੱਲਾਂ ਚੱਲ ਰਹੀਆਂ ਸੀ, ਪਤਾ ਨਹੀਂ ਮਹਾਰਾਜ ਸਾਡੇ ਘਰ ਆਉਣਗੇ ਕਿ ਨਹੀਂ ਆਉਣਗੇ, ਅਸੀਂ ਗਰੀਬ ਆ, ਮਹਾਰਾਜ ਰਾਜੇ ਮਹਾਰਾਜਿਆਂ ਦੇ ਘਰ ਜਾਂਦੇ। ਬੜੇ ਸਵਾਲ ਸੀ ਮਨ ਵਿੱਚ। ਪਰ ਜਦੋਂ ਮਨ ਦੇ ਪਾਤਸ਼ਾਹ ਨੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੇ ਹਾਂ ਕੀਤੀ ਨਾ, ਤੇ ਸਾਰੇ ਸ਼ੰਕੇ ਦੂਰ ਹੋ ਗਏ, ਖੁਸ਼ ਹੋ ਗਏ ਵੀ ਮਹਾਰਾਜ ਨੇ ਹਾਂ ਕਰਤੀ, ਮਹਾਰਾਜ ਸਾਡੇ ਘਰ ਆਉਣਗੇ।
ਦੋਨੋਂ ਪਿਓ ਪੁੱਤ ਘਰ ਆ ਗਏ, ਤਿਆਰੀਆਂ ਕਰਨ ਲੱਗ ਪਏ। ਜਦੋਂ ਥੋੜੇ ਕੁ ਦਿਨ ਰਹਿ ਗਏ ਨਾ ਤੇ ਸੰਮਣ ਆਪਣੇ ਪੁੱਤਰ ਮੂਸਨ ਨੂੰ ਕਹਿੰਦਾ, ਬੇਟਾ ਥੋੜੇ ਦਿਨ ਰਹਿ ਗਏ ਨੇ, ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਸਾਡੇ ਘਰ ਆਉਣਗੇ, ਸੰਗਤ ਆਏਗੀ, ਚੱਲ ਹੁਣ ਆਪਾਂ ਤਿਆਰੀ ਕਰ ਲਈਏ, ਸ਼ਾਹੂਕਾਰ ਦੀ ਦੁਕਾਨ ਤੇ ਚੱਲੀਏ, ਉਹ ਤੋਂ ਪੈਸੇ ਲੈ ਕੇ ਆਈਏ, ਤਿਆਰੀ ਕਰਾਂਗੇ, ਮਠਿਆਈਆਂ ਬਣਾਵਾਂਗੇ, ਪ੍ਰਬੰਧ ਕਰਨਾ ਮਹਾਰਾਜ ਵਾਸਤੇ। ਜਦੋਂ ਦੋਨੋਂ ਪਿਓ ਪੁੱਤ ਸ਼ਾਹੂਕਾਰ ਦੀ ਦੁਕਾਨ ਤੇ ਗਏ ਤੇ ਜਾ ਕੇ ਕਿਹਾ, ਜੀ ਸ਼ਾਹੂਕਾਰ ਜੀ, ਜੋ ਅਸੀਂ ਤੁਹਾਨੂੰ ਪੈਸੇ ਕਿਹਾ ਸੀ, ਉਧਾਰੇ ਮੰਗੇ ਸੀ, ਉਹ ਸਾਨੂੰ ਹੁਣ ਲੋੜ ਹੈ, ਤੁਸੀਂ ਦੇ ਦਿਓ। ਸ਼ਾਹੂਕਾਰ ਨੇ ਕੋਰਾ ਜਵਾਬ ਦੇ ਦਿੱਤਾ, ਕਿਹੜੇ ਪੈਸੇ ਭਾਈ, ਤੁਸੀਂ ਕਦੋਂ ਕਿਹਾ ਸੀ ਵੀ ਸਾਨੂੰ ਪੈਸੇ ਚਾਹੀਦੇ ਐ? ਨਾਲੇ ਜੇ ਮੈਂ ਪੈਸੇ ਤੁਹਾਨੂੰ ਦੇ ਦਿੱਤੇ ਤੇ ਵਾਪਸ ਕਿਹਨੇ ਕਰਨੇ ਐ? ਕਿਵੇਂ ਵਾਪਸ ਕਰੋਗੇ, ਕਦੋਂ ਵਾਪਸ ਕਰੋਗੇ? ਸੌ ਗੱਲਾਂ ਕੀਤੀਆਂ ਸ਼ਾਹੂਕਾਰ ਨੇ। ਉਹਨੇ ਕਿਹਾ, ਨਾ ਭਾਈ, ਤੁਹਾਨੂੰ ਪੈਸੇ ਨਹੀਂ ਮਿਲ ਸਕਦੇ, ਮੈਂ ਤੁਹਾਨੂੰ ਪੈਸੇ ਨਹੀਂ ਦੇ ਸਕਦਾ, ਚਲੇ ਜਾਓ। ਦੋਨੋਂ ਪਿਓ ਪੁੱਤ ਉਦਾਸ ਹੋ ਗਏ। ਚਿੰਤਾ ਹੋ ਗਈ ਵੀ ਮਹਾਰਾਜ ਨੂੰ ਵੀ ਸੱਦ ਲਿਆ, ਬੁਲਾਵਾ ਦਿੱਤਾ, ਸੰਗਤ ਵੀ ਆਏਗੀ, ਸਾਡੀ ਤੇ ਬੜੀ ਨਿਰਾਦਰੀ ਹੋ ਜਾਣੀ ਹੈ, ਸਾਡੀ ਤੇ ਬੇਇੱਜ਼ਤੀ ਹੋ ਜਾਣੀ ਹੈ। ਪਿੰਡ ਦੇ ਲੋਕ, ਸ਼ਰੀਕੇ ਦੇ ਲੋਕ ਕੀ ਕਹਿਣਗੇ ਵੀ ਆਪਣੇ ਘਰ ਦੇ ਵਿੱਚ ਤੇ ਰੋਟੀ ਖਾਣ ਨੂੰ ਪੈਸਾ ਨਹੀਂ, ਇਹਨਾਂ ਨੇ ਮਹਾਰਾਜ ਨੂੰ ਬੁਲਾ ਲਿਆ ਘਰ, ਤੇ ਮਹਾਰਾਜ ਨੂੰ ਬੁਲਾਇਆ ਵੀ ਤੇ ਮਹਾਰਾਜ ਦੀ ਸੇਵਾ ਵੀ ਨਹੀਂ ਕੀਤੀ। ਲੋਕ ਗੱਲਾਂ ਕਰਨਗੇ। ਦੋਨੋਂ ਪਿਓ ਪੁੱਤ ਗੱਲਾਂ ਕਰਦੇ ਐ। ਫਿਰ ਮੂਸਨ ਆਪਣੇ ਪਿਤਾ ਨੂੰ ਕਹਿੰਦਾ, ਪਿਤਾ ਜੀ, ਮਹਾਰਾਜ ਦੀ ਤੇ ਆਪਾਂ ਸੇਵਾ ਕਰਨੀ ਹੈ, ਕਿਉਂ ਨਾ ਆਪਾਂ ਸ਼ਾਹੂਕਾਰ ਦੀ ਹੱਟੀ ਦੇ ਵਿੱਚੋਂ ਚੋਰੀ ਕਰੀਏ, ਚੋਰੀ ਕਰ ਲਈਏ। ਸੰਮਣ ਕਹਿੰਦਾ, ਬੇਟਾ, ਗੁਰੂ ਦੇ ਸਿੱਖ ਕਦੇ ਚੋਰੀ ਨਹੀਂ ਕਰਦੇ। ਉਹਨੇ ਕਿਹਾ, ਪਿਤਾ ਜੀ, ਆਪਾਂ ਚੋਰੀ ਦੇ ਇਰਾਦੇ ਨਾਲ ਨਹੀਂ ਜਾਣਾ, ਆਪਾਂ ਜਾਣਾ ਸੇਵਾ ਦੇ ਇਰਾਦੇ ਨਾਲ। ਆਪਾਂ ਨੂੰ ਜਿੰਨੀ ਪੈਸਿਆਂ ਦੀ ਲੋੜ ਹੈ ਆਪਾਂ ਕੱਢ ਲੈਣੇ ਹੈ। ਜਦੋਂ ਆਪਾਂ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦੀ ਸੇਵਾ ਕਰਤੀ, ਸੰਗਤ ਚਲੀ ਗਈ, ਮਹਾਰਾਜ ਚਲੇ ਗਏ, ਤੇ ਆਪਾਂ ਸ਼ਾਹੂਕਾਰ ਨੂੰ ਦੱਸ ਦਿਆਂਗੇ ਤੁਹਾਡੇ ਗੋਲਕ ਦੇ ਵਿੱਚੋਂ ਅਸੀਂ ਪੈਸੇ ਲਏ ਐ, ਤੇ ਹੌਲੀ ਹੌਲੀ ਵਾਪਸ ਕਰ ਦਿਆਂਗੇ।
ਪੁੱਤਰ ਦੇ ਜ਼ੋਰ ਦੇਣ ਤੋਂ ਬਾਅਦ ਪਿਤਾ ਨੇ ਕਿਹਾ ਵੀ ਚਲੋ ਠੀਕ ਹੈ। ਦੋਨੋਂ ਪਿਓ ਪੁੱਤ ਰਾਤ ਦਾ ਸਮਾਂ ਸ਼ਾਹੂਕਾਰ ਦੀ ਦੁਕਾਨ ਤੇ ਚਲੇ ਗਏ। ਪੁਰਾਣੇ ਸਮੇਂ ਦੇ ਵਿੱਚ ਨਾ ਛੱਤਾਂ ਦੇ ਉੱਤੇ ਰੌਸ਼ਨਦਾਨ ਰੱਖਿਆ ਹੁੰਦਾ ਸੀ ਰੌਸ਼ਨੀ ਪੈਣ ਵਾਸਤੇ, ਕਿਉਂਕਿ ਉਦੋਂ ਕੋਈ ਬਹੁਤੀ ਲਾਈਟ ਦਾ ਪ੍ਰਬੰਧ ਨਹੀਂ ਸੀ, ਜਾਂ ਤੇ ਲੋਕ ਦੀਵੇ ਬਾਲਦੇ ਸੀ ਜਾਂ ਰੌਸ਼ਨਦਾਨ ਰੱਖਿਆ ਹੁੰਦਾ ਸੀ। ਤੇ ਰਾਤ ਵੇਲੇ ਉਸ ਰੋਸ਼ਨਦਾਨ ਦੇ ਉੱਤੇ ਭਾਰੀ ਪੱਥਰ ਰੱਖ ਦਿੱਤਾ ਜਾਂਦਾ ਸੀ। ਦੋਨੋਂ ਪਿਓ ਪੁੱਤ ਗਏ, ਦੁਕਾਨ ਦੀ ਛੱਤ ਤੇ ਚੜ੍ਹੇ, ਪੱਥਰ ਨੂੰ ਪਾਸੇ ਕੀਤਾ। ਪਿਤਾ ਨੇ ਆਪਣੇ ਪੁੱਤਰ ਨੂੰ ਦੁਕਾਨ ਦੇ ਅੰਦਰ ਥੱਲੇ ਉਤਾਰ ਦਿੱਤਾ। ਪੁੱਤਰ ਨੇ ਜਿੰਨੀ ਲੋੜ ਸੀ ਓਨੀ ਮਾਇਆ ਲਈ ਮਾਇਆ। ਤੇ ਜਦੋਂ ਪੁੱਤਰ ਦੁਕਾਨ ਚੋਂ ਬਾਹਰ ਨਿਕਲਣ ਲੱਗਿਆ ਤੇ ਪਿਤਾ ਨੇ ਬਾਹਾਂ ਫੜੀਆਂ, ਸਿਰ ਬਾਹਰ ਆ ਗਿਆ ਪਰ ਧੜ ਨਾ ਬਾਹਰ ਆਇਆ, ਵਿੱਚ ਹੀ ਫਸ ਗਿਆ ਉਸ ਰੌਸ਼ਨਦਾਨ ਦੇ ਵਿੱਚ। ਵਿੱਚ ਹੀ ਜਦੋਂ ਫਸ ਗਿਆ, ਨਿਕਲਿਆ ਨਾ ਗਿਆ। ਜਦੋਂ ਜੈਦ ਅੱਧੀ ਰਾਤ ਨੂੰ ਪੂਰਾ ਜ਼ੋਰ ਲਾ ਰਹੇ ਨੇ ਬਾਹਰ ਨਿਕਲੀ, ਇੰਨੇ ਨੂੰ ਦਿਲ ਅੰਮ੍ਰਿਤ ਵੇਲਾ ਹੋਣ ਲੱਗ ਪਿਆ। ਪੁੱਤਰ ਨੇ ਕਿਹਾ, ਪਿਤਾ ਜੀ ਅੰਮ੍ਰਿਤ ਵੇਲਾ ਹੋਣਾ ਸ਼ੁਰੂ ਹੋ ਗਿਆ, ਜੇ ਆਪਾਂ ਨੂੰ ਕਿਸੇ ਨੇ ਦੇਖ ਲਿਆ ਤਾਂ ਆਪਾਂ ਫੜੇ ਜਾਣਾ ਹੈ ਤੇ ਲੋਕ ਕੀ ਕਹਿਣਗੇ? ਲੋਕਾਂ ਨੇ ਬੜੇ ਸਵਾਲ ਕਰਨੇ ਹੈ। ਪਿਤਾ ਜੀ ਤੁਸੀਂ ਇੰਜ ਕਰੋ, ਮੇਰਾ ਸਿਰ ਲਾਹ ਦਿਓ। ਪਿਤਾ ਨੇ ਕਿਹਾ, ਪੁੱਤਰ ਜੀ ਤੇਰਾ ਮੈਂ ਸਿਰ ਕਿਵੇਂ ਲਾਹ ਦਿਆਂ? ਤੈਨੂੰ ਮੈਂ ਬੜੇ ਚਾਅ ਤੇ ਮੁਲਾਰਾਂ ਦੇ ਨਾਲ ਪਾਲਿਆ, ਬੜੀਆਂ ਉਮੀਦਾਂ ਲੈ ਕੇ ਪਾਲਿਆ ਵੀ ਜਦੋਂ ਤੂੰ ਵੱਡਾ ਹੋਇਆ ਤੇਰਾ ਵਿਆਹ ਕਰਨਾ ਹੈ, ਮੈਂ ਆਪਣੇ ਚਾਅ ਪੂਰੇ ਕਰਨੇ ਆ, ਬੜਾ ਕੁਝ ਸੋਚੀ ਬੈਠਾ ਮੈਂ ਤੇ। ਤੇ ਪੁੱਤਰ ਨੇ ਕਿਹਾ, ਪਿਤਾ ਜੀ ਜੇ ਬਦਨਾਮੀ ਤੋਂ ਬਚਾਂਗੇ ਤੇ ਵਿਆਹ ਹੋਏਗਾ, ਜੇ ਆਪਾਂ ਨੂੰ ਕਿਸੇ ਨੇ ਫੜ ਲਿਆ ਜਾਂ ਦੇਖ ਲਿਆ ਫੜੇ ਗਏ, ਆਪਣੀ ਤੇ ਬਦਨਾਮੀ ਹੋਣੀ ਆ, ਲੋਕਾਂ ਨੇ ਗੁਰੂ ਸਾਹਿਬ ਤੇ ਵੀ ਗੱਲਾਂ ਉਂਗਲਾਂ ਚੁੱਕਣੀਆਂ ਨੇ ਵੀ ਗੁਰੂ ਦੇ ਸਿੱਖ ਇਹੋ ਜਿਹੇ ਹੁੰਦੇ ਐ, ਇਹ ਚੋਰੀ ਕਰਕੇ ਗੁਰੂ ਦੀ ਸੇਵਾ ਕਰਦੇ ਐ। ਕੱਲੇ ਆਪਣੇ ਤੇ ਗੱਲ ਨਹੀਂ, ਸਾਰੇ ਸਿੱਖਾਂ ਤੇ ਗੱਲ ਆਏਗੀ। ਇਸ ਲਈ ਪਿਤਾ ਜੀ ਤੁਸੀਂ ਦੇਰ ਨਾ ਲਾਓ, ਮੇਰਾ ਸਿਰ ਕੱਟ ਦਿਓ, ਸਿਰ ਕੱਟ ਕੇ ਘਰ ਲੈ ਜਾਓ, ਧੜ ਦੀ ਕਿਸੇ ਨੂੰ ਪਹਿਚਾਣ ਨਹੀਂ ਆਉਣੀ ਵੀ ਕਿਹਦਾ ਧੜ ਹੈ। ਪੁੱਤਰ ਦੇ ਜ਼ੋਰ ਦੇਣ ਤੇ ਪਿਤਾ ਨੇ ਆਪਣੀ ਸ਼ਮਸ਼ੀਰ ਤੇਗ ਦੇ ਨਾਲ ਆਪਣੇ ਪੁੱਤਰ ਦਾ ਸੀਸ ਕੱਟਿਆ। ਇੱਕ ਝੋਲੀ ਵਿੱਚ ਮਾਇਆ ਪਾਈ, ਦੂਜੀ ਝੋਲੀ ਦੇ ਵਿੱਚ ਆਪਣੇ ਪੁੱਤਰ ਦਾ ਸੀਸ ਕੱਟ ਕੇ ਘਰ ਲੈ ਗਿਆ। ਘਰ ਦੇ ਵਿੱਚ ਮੰਜੇ ਤੇ ਚਾਦਰ ਵਿਛਾਈ ਤੇ ਸੀਸ ਰੱਖਤਾ ਪੁੱਤਰ ਦਾ। ਜਦੋਂ ਦਿਨ ਚੜ੍ਹਿਆ ਤੇ ਸ਼ਾਹੂਕਾਰ ਆਪਣੀ ਦੁਕਾਨ ਤੇ ਆਇਆ ਨਾ, ਦੁਕਾਨ ਖੋਲੀ ਤੇ ਦੁਕਾਨ ਲਹੂ ਦੇ ਨਾਲ ਭਰੀ ਪਈ ਹੈ। ਰਤ ਨਾਲ ਦੇਖ ਕੇ ਹੈਰਾਨ ਹੈ ਵੀ ਦੁਕਾਨ ਦੇ ਵਿੱਚ ਇੱਕ ਸਰੀਰ ਪਿਆ ਜਿਹਦਾ ਸੀਸ ਨਹੀਂ ਆ, ਕਤਲ ਹੋਇਆ ਪਿਆ। ਜੇ ਇੱਥੋਂ ਦੇ ਰਾਜੇ ਨੂੰ ਪਤਾ ਲੱਗ ਗਿਆ ਤੇ ਉਹ ਮੈਨੂੰ ਸਜ਼ਾ ਦੇਗਾ। ਉਹਨੇ ਕਹਿਣਾ ਵੀ ਤੂੰ ਕਤਲ ਕੀਤਾ ਹੋਣਾ, ਮੈਂ ਫੜਿਆ ਜਾਣਾ ਹੈ। ਬੜਾ ਸੋਚਦਾ, ਡਰ ਗਿਆ। ਫਿਰ ਸੋਚਦਾ ਵੀ ਜਿਹੜਾ ਮੇਰੇ ਘਰ ਕੰਮ ਕਰਦਾ ਹੈ ਗੁਰੂ ਦਾ ਸਿੱਖ ਭਾਈ ਸੰਮਣ, ਉਹਨੂੰ ਬੁਲਾਉਣੇ ਹੈ। ਭਾਈ ਸੰਮਣ ਨੂੰ ਬੁਲਾਇਆ, ਸਾਰੀ ਗੱਲਬਾਤ ਦੱਸ ਦਿੱਤੀ ਵੀ ਇਹ ਕਿਸੇ ਦਾ ਧੜ ਹੈ, ਸੀਸ ਪਤਾ ਨਹੀਂ ਕਿੱਥੇ ਹੈ, ਮੇਰੀ ਦੁਕਾਨ ਵਿੱਚ ਹੈ। ਤੈਨੂੰ ਜਿੰਨੇ ਪੈਸਿਆਂ ਦੀ ਲੋੜ ਆ, ਤੈਨੂੰ ਪੰਜ ਸੌ ਦੀ ਲੋੜ ਹੈ, ਮੈਂ ਪੰਜ ਸੌ ਦੇ ਦਿਆਂਗਾ, ਹਜ਼ਾਰ ਵੀ ਦੇ ਦਿਆਂਗਾ, ਉਦੋਂ ਜ਼ਿਆਦਾ ਵੀ ਪੈਸੇ ਦੇ ਦਿਆਂਗਾ, ਬਸ ਇਹ ਸਰੀਰ ਨੂੰ ਟਿਕਾਣੇ ਲਾ ਦੇ। ਸੰਮਨ ਨੇ ਕਿਹਾ, ਭਲਿਆ ਮੈਂ ਗੁਰੂ ਦਾ ਸਿੱਖ ਹਾਂ, ਇਹ ਮੈਂ ਫਰੀ ਵਿੱਚ ਹੀ ਕਰ ਸਕਦਾ, ਕੋਈ ਗੱਲ ਨਹੀਂ ਆ। ਸੰਮਨ ਨੂੰ ਪਤਾ ਵੀ ਮੇਰੇ ਪੁੱਤ ਦਾ ਧੜ ਹੈ। ਸੰਮਨ ਨੇ ਧੜ ਬੋਰੀ ਵਿੱਚ ਪਾਇਆ ਤੇ ਬੋਰੀ ਵਿੱਚ ਪਾ ਕੇ ਚੁੱਕੀ ਲਿਜਾਂਦਾ। ਲੋਕਾਂ ਨੂੰ ਪਤਾ ਵੀ ਇਹ ਸ਼ਾਹੂਕਾਰ ਦੇ ਕੰਮ ਕਰਦਾ, ਕਿਸੇ ਨੂੰ ਸ਼ੱਕ ਨਾ ਹੋਏ। ਉਹ ਆਪਣੇ ਪੁੱਤਰ ਦਾ ਧੜ ਆਪਣੇ ਘਰ ਲਿਜਾ ਕੇ ਮੰਜੇ ਤੇ ਪਾ ਕੇ ਸੀਸ ਨਾਲ ਜੋੜ ਕੇ ਨਾ ਰੱਖ ਦਿੰਦਾ ਹੈ। ਇਧਰੋਂ ਅਗਲੇ ਦਿਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੇ ਆਉਣਾ ਸੀ, ਉਹ ਪ੍ਰਬੰਧ ਕਰਨ ਲੱਗ ਪਿਆ ਸਾਰਾ ਲੰਗਰ ਪਾਣੀ ਦਾ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਅਗਲੇ ਦਿਨ ਆਏ।
ਸੰਮਨ ਨੇ ਬੂਹਾ ਮਾਰਿਆ ਹੋਇਆ, ਕੁੰਡਾ ਲਾਇਆ ਹੋਇਆ, ਬੰਦ ਕਰਤਾ ਕੁੰਡਾ। ਤੇ ਜਦੋਂ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਆਏ, ਸੰਗਤ ਆਈ, ਦੀਵਾਨ ਸਜਿਆ। ਜਦੋਂ ਲੰਗਰ ਵਰਤਾਉਣ ਲੱਗੀ ਨਾ ਸੰਗਤ, ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਬੈਠੇ। ਪਾਤਸ਼ਾਹ ਨੇ ਪੁੱਛਿਆ, ਸੰਮਣ, ਜਿਸ ਦਿਨ ਤੂੰ ਸਾਨੂੰ ਬੁਲਾਵਾ ਦੇਣ ਆਇਆ ਸੀ, ਮਹਾਰਾਜ ਸਾਡੇ ਘਰੇ ਆਇਓ, ਪ੍ਰਸ਼ਾਦਾ ਛਕਿਓ, ਉਸ ਦਿਨ ਤੇਰਾ ਪੁੱਤਰ ਮੂਸਨ ਵੀ ਤੇਰੇ ਨਾਲ ਸੀ, ਪਰ ਅਸੀਂ ਦੇਖਿਆ ਨਾ ਤੇ ਉਹ ਦੀਵਾਨ ਵਿੱਚ ਸੀ ਤੇ ਨਾ ਹੁਣ ਉਹ ਪ੍ਰਸ਼ਾਦਾ ਛਕਾਉਣ ਵਿੱਚ ਹੈ। ਸਾਨੂੰ ਬੁਲਾਵਾ ਦੇਣ ਤੇ ਤੇਰਾ ਪੁੱਤਰ ਵੀ ਗਿਆ ਸੀ, ਪਰ ਉਹ ਹੁਣ ਤੇ ਹੈ ਨਹੀਂਗਾ, ਕਿੱਥੇ ਹੈ? ਸੰਮਨ ਨੇ ਨਾ ਬਹਾਨਾ ਜਿਹਾ ਮਾਰਿਆ, ਮਹਾਰਾਜ ਉਹ ਖੇਡਣ ਗਿਆ। ਪਾਤਸ਼ਾਹ ਨੇ ਕਿਹਾ ਚਲੋ ਕੋਈ ਗੱਲ ਨਹੀਂ, ਸੰਮਨ ਨੂੰ ਆ ਜਾਣ ਦਿਓ, ਮੂਸਨ ਨੂੰ ਆ ਜਾਣ ਦਿਓ, ਸੰਮਨ ਦੇ ਪੁੱਤਰ ਨੂੰ, ਫਿਰ ਪ੍ਰਸ਼ਾਦਾ ਛਕਾਂਗੇ, ਉਹਨੂੰ ਆਉਣ ਦਿਓ, ਫਿਰ ਪ੍ਰਸ਼ਾਦਾ ਛਕਦੇ ਹਾਂ। ਜਾ ਸੰਮਣ, ਆਪਣੇ ਪੁੱਤਰ ਮੂਸਨ ਨੂੰ ਬੁਲਾ ਕੇ ਲੈ ਕੇ ਆ। ਉਹਨੇ ਕਿਹਾ, ਮਹਾਰਾਜ ਮੈਂ ਭੁੱਲ ਗਿਆ ਸਾਂ, ਉੱਥੇ ਸੁੱਤਾ ਹੋਇਆ। ਮਹਾਰਾਜ ਮੈਂ ਯਾਦਾਸ਼ਤ ਮੇਰੀ ਕਮਜ਼ੋਰ ਆ, ਮੇਰਾ ਪੁੱਤਰ ਨਾ ਸੁੱਤਾ ਹੋਇਆ, ਉਹ ਤੇ ਮਰਿਆ ਪਿਆ, ਆਪ ਆਪਣੇ ਪੁੱਤਰ ਦਾ ਸੀਸ ਕੱਟਿਆ ਸੇਵਾ ਦੇ ਬਦਲੇ। ਮਨ ਵਿੱਚ ਵਿਛੋੜੇ ਦਾ ਦੁੱਖ ਨਹੀਂ ਪੁੱਤਰ ਦੇ, ਗੁਰੂ ਦੇ ਆਉਣ ਦੀ ਖੁਸ਼ੀ ਹੈ। ਮਨ ਚਿਹਰੇ ਤੇ ਕੋਈ ਉਦਾਸੀ ਨਹੀਂ, ਗੁਰੂ ਦੇ ਆਉਣ ਦਾ ਖਿੜਾਓ ਹੈ ਚਿਹਰੇ ਤੇ, ਜਿਵੇਂ ਮੁਰਝਾਇਆ ਹੋਇਆ ਗੁਲਾਬ ਦਾ ਫੁੱਲ ਦੁਬਾਰਾ ਖਿੜ ਜਾਂਦਾ ਨਾ, ਸੰਮਣ ਦਾ ਚਿਹਰਾ ਇਉਂ ਖਿੜਿਆ ਹੋਇਆ ਹੈ। ਪਾਤਸ਼ਾਹ ਨੇ ਕਿਹਾ, ਸੌਂ ਰਿਹਾ ਤੂੰ ਤੇ ਕਹਿੰਦਾ ਸੀ ਖੇਡਦਾ। ਕਹਿੰਦਾ ਮਹਾਰਾਜ ਯਾਦਾਸ਼ਤ ਕਮਜ਼ੋਰ ਆ ਨਾ ਮੇਰੀ, ਇਸ ਲਈ ਮੈਨੂੰ ਚੇਤੇ ਨਹੀਂ ਸੀ, ਉਹ ਤੇ ਸੁੱਤਾ ਪਿਆ। ਪਾਤਸ਼ਾਹ ਨੇ ਕਿਹਾ, ਆਵਾਜ਼ ਮਾਰ। ਕਹਿੰਦਾ, ਪਾਤਸ਼ਾਹ ਮੈਂ ਤੇ ਬੜੀਆਂ ਆਵਾਜ਼ਾਂ ਮਾਰੀਆਂ, ਮੈਂ ਤੇ ਬੜਾ ਬੁਲਾਇਆ, ਬੁਲਾਇਆ ਬੋਲਿਆ ਨਹੀਂ, ਹਿਲਾਇਆ ਹਿੱਲਿਆ ਨਹੀਂ, ਉਹ ਉਠਾਇਆ ਉੱਠਿਆ ਨਹੀਂ। ਪਾਤਸ਼ਾਹ ਮੈਂ ਤੇ ਬਹੁਤ ਆਵਾਜ਼ਾਂ ਮਾਰੀਆਂ, ਉਹ ਜਾਗਿਆ ਹੀ ਨਹੀਂ। ਪਾਤਸ਼ਾਹ ਕਹਿੰਦੇ, ਕਿਉਂ ਭਾਈ? ਕਹਿੰਦਾ, ਮਹਾਰਾਜ ਪਤਾ ਨਹੀਂ। ਪਾਤਸ਼ਾਹ ਉੱਥੇ ਮੇਰੀ ਆਵਾਜ਼ ਨਹੀਂ ਜਾਂਦੀ, ਜਿਹੜੀ ਨੀਂਦੇ ਉਹ ਸੁੱਤਾ ਨਾ, ਮੇਰੀ ਆਵਾਜ਼ ਹੀ ਨਹੀਂ ਪਹੁੰਚਦੀ ਉਹਦੇ ਕੰਨਾਂ ਤੱਕ, ਮੇਰੇ ਹੱਥ ਹੀ ਨਹੀਂ ਪਹੁੰਚਦੇ, ਕਿਵੇਂ ਹਿਲਾਵਾਂ ਉਹਨੂੰ, ਕਿਵੇਂ ਜਗਾਵਾਂ।
ਪਾਤਸ਼ਾਹ, ਉਥੇ ਆਵਾਜ਼ ਕੱਲੀ ਤੁਹਾਡੀ ਜਾ ਸਕਦੀ ਹੈ, ਤੁਸੀਂ ਆਵਾਜ਼ ਦੇਵੋ ਤੇ ਉਹ ਮਹਾਰਾਜ ਜਾਗ ਸਕਦਾ ਹੈ। ਪਾਤਸ਼ਾਹ ਕਹਿੰਦੇ, ਅੱਛਾ, ਅਸੀਂ ਆਵਾਜ਼ ਦੇ ਦਿੰਨੇ ਆ। ਪਾਤਸ਼ਾਹ ਨੇ ਆਵਾਜ਼ ਦਿੱਤੀ, ਮੂਸਨ, ਪਹਿਲਾਂ ਤੇ ਸਾਨੂੰ ਘਰ ਬੁਲਾ ਲਿਆ ਤੇ ਹੁਣ ਅੰਦਰ ਆਰਾਮ ਦੇ ਨਾਲ ਸੁੱਤਾ ਪਿਆ, ਬਾਹਰ ਆ। ਜਿੰਨਾ ਸਮਾਂ ਤੂੰ ਬਾਹਰ ਨਹੀਂ ਆਉਂਦਾ, ਅਸੀਂ ਵੀ ਪ੍ਰਸ਼ਾਦਾ ਨਹੀਂ ਛਕਣਾ ਤੇਰੇ ਘਰ ਦਾ, ਅਸੀਂ ਚੱਲੇ ਆ। ਮੂਸਨ, ਬਾਹਰ ਆ ਜਾ, ਆਪਣੇ ਹੱਥਾਂ ਨਾਲ ਪ੍ਰਸ਼ਾਦਾ ਛਕਾ। ਜਦੋਂ ਮਹਾਰਾਜ ਨੇ ਆਵਾਜ਼ ਮਾਰੀ ਨਾ, ਧੜ ਦੇ ਨਾਲੋਂ ਸੀਸ ਹੋਇਆ ਅਲੱਗ, ਇੱਕਦਮ ਜੁੜ ਗਿਆ ਤੇ ਅੰਦਰੋਂ ਆਵਾਜ਼ ਆਉਂਦੀ ਹੈ, ਪਿਤਾ ਜੀ, ਮੈਨੂੰ ਪਤਾ ਨਹੀਂ ਕੌਣ ਬੂਹਾ ਲਾ ਗਿਆ, ਬਾਹਰੋਂ ਕੁੰਡਾ ਲਾ ਗਿਆ। ਮਹਾਰਾਜ ਨੇ ਆਪਣੇ ਘਰ ਆਉਣਾ ਸੀ, ਕੀ ਮਹਾਰਾਜ ਆਪਣੇ ਘਰ ਆਏ ਹੈ? ਜਦੋਂ ਸੰਮਣ ਦੇ ਕੰਨਾਂ 'ਚ ਆਵਾਜ਼ ਪਈ ਵੀ ਮੇਰੇ ਪੁੱਤਰ ਦੀ ਆਵਾਜ਼ ਹੈ, ਦਵਾ ਦਾ ਬੂਹਾ ਖੋਲਿਆ, ਭੁੱਬ ਮਾਰ ਕੇ ਰੋ ਕੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੂੰ ਕਹਿੰਦਾ, ਪਾਤਸ਼ਾਹ ਤੁਸੀਂ ਧੰਨ ਹੋ, ਤੁਸੀਂ ਧੰਨ ਹੋ। ਪਾਤਸ਼ਾਹ ਦੀ ਦੋਨਾਂ ਪਿਓ ਪੁੱਤਾਂ ਨੇ, ਸੰਮਣ ਤੇ ਮੂਸਣ ਨੇ ਜਦੋਂ ਸੇਵਾ ਕੀਤੀ ਤੇ ਮਹਾਰਾਜ ਨੇ ਦੋਨਾਂ ਪਿਓ ਪੁੱਤਾਂ ਨੂੰ ਕਿਹਾ, ਮੰਗੋ ਕੀ ਮੰਗਦੇ ਹੋ, ਤੁਹਾਡੀ ਸੇਵਾ ਪ੍ਰਵਾਨ ਹੋਈ। ਪਾਤਸ਼ਾਹ, ਨਾ ਧਨ ਚਾਹੀਦਾ ਨਾ ਦੌਲਤ, ਬਸ ਆਪਣੇ ਚਰਨਾਂ ਵਿੱਚ ਜਗ੍ਹਾ ਦੇ ਦਿਓ, ਸਾਨੂੰ ਸਿੱਖੀ ਬਖਸ਼ਿਸ਼ ਕਰ ਦਿਓ, ਹੋਰ ਕੀ ਮੰਗਣਾ। ਪਾਤਸ਼ਾਹ, ਕਿਸੇ ਨੂੰ ਇੰਨੀ ਵੀ ਗਰੀਬੀ ਨਾ ਦਿਓ ਕਿ ਉਹ ਤੁਹਾਡੀ ਸੇਵਾ ਨਾ ਕਰ ਸਕੇ, ਤੇ ਜੇ ਤੁਹਾਨੂੰ ਬੁਲਾਇਆ ਇੰਨੇ ਵੀ ਕਰੜੇ ਪੇਪਰ ਨਾ ਪਾਇਓ ਜਿਹੜੇ ਪੇਪਰ ਮੇਰੇ ਤੇ ਪਾਏ। ਮੈਂ ਤੇ ਤੁਹਾਡੀ ਰਜ਼ਾ ਵਿੱਚ ਭਾਣੇ ਦੇ ਵਿੱਚ ਉਹ ਪੇਪਰਾਂ ਦੇ ਐਗਜ਼ਾਮ ਉਹਨਾਂ ਦੇ ਉੱਤਰ ਦੇਤੇ ਨੇ। ਜਿਹੜੇ ਕੁਐਸਚਨ ਸੀ ਨਾ ਤੁਸੀਂ ਸਾਨੂੰ ਦਿੱਤੇ ਹੋਏ, ਪ੍ਰਸ਼ਨ ਪਾਏ ਸੀ, ਉਹਦੇ ਜਵਾਬ ਦਿੱਤੇ, ਕਿਸੇ ਹੋਰ ਤੋਂ ਨਹੀਂ ਦਿੱਤੇ ਜਾਣੇ। ਮਹਾਰਾਜ ਬੇਨਤੀ ਹੈ, ਇੰਨੇ ਕਰੜੇ ਪੇਪਰ ਨਾ ਕਿਸੇ ਤੇ ਪਾਇਓ। ਆਖੋ ਸਤਨਾਮ ਸ਼੍ਰੀ।